ਸਾਡੇ ਕੁਝ ਖਾਸ ਪਤਵੰਤੇ। ਕੋਈ ਨਾ ਕੋਈ ਆਪਣੀ ਇੱਕ ਵਿਸ਼ੇਸ਼ਤਾ ਹੁੰਦੀ ਹੈ।
ਅੱਜ ਪ੍ਰੇਮ ਜੀ, ਕੀ ਪ੍ਰੋਗਰਾਮ ਰੱਖਿਆ ਗਿਆ ਸੀਗਾ? ਸ਼ਹੀਦ ਭਗਤ ਸਿੰਘ ਲਾਇਬ੍ਰੇਰੀ ਦੇ ਵਿੱਚ ਖੜ੍ਹੇ ਆਂਗੇ। ਇੱਥੇ ਜਿਹੜਾ ਪ੍ਰੋਗਰਾਮ ਸੀ, ਕੀ ਸੀਗਾ, ਉਹਨਾਂ ਬਾਰੇ ਥੋੜ੍ਹੀ ਜਾਣਕਾਰੀ ਦਿਓ ਪਲੀਜ਼।
ਹਾਂਜੀ, ਸ਼ਹੀਦ ਭਗਤ ਸਿੰਘ ਯਾਦਗਾਰੀ ਲਾਇਬ੍ਰੇਰੀ ਕਮੇਟੀ ਵੱਲੋਂ ਜੀ ਇਹ ਪਹਿਲਾ ਮਤਲਬ ਬਾਲ ਮੇਲਾ ਸੀ, ਜਿਹੜਾ ਸਰਕਾਰੀ ਪ੍ਰਾਇਮਰੀ ਸਕੂਲ ਜਿਹਨੇ ਜਿਹੜੇ ਆਪਣੇ ਪਿੰਡ ਦੇ ਚਾਰੇ, ਉਹਨਾਂ ਦੇ ਤਿੰਨ ਕੰਪੀਟੀਸ਼ਨ ਅਸੀਂ ਰੱਖੇ ਸੀ। ਇੱਕ ਤਾਂ ਸੁੰਦਰ ਲਿਖਾਈ ਦਾ, ਪੇਂਟਿੰਗ ਦਾ ਤੇ ਕਵਿਤਾ ਦਾ ਜੀ। ਬੇਸ਼ੱਕ ਅਸੀਂ ਕਾਫੀ ਲੰਮੇ ਸਮੇਂ ਤੋਂ ਬਾਲ ਮੇਲਾ ਕਰਾ ਰਹੇ ਹਾਂ ਜੀ ਇਸੇ ਕਮੇਟੀ ਵੱਲੋਂ, ਪਰ ਕਰੋਨਾ ਤੋਂ ਬਾਅਦ ਥੋੜ੍ਹਾ ਜਿਹਾ ਇਹ ਲੜੀ ਟੁੱਟ ਗਈ ਸੀ। ਉਹਨੂੰ ਲੜੀ ਨੂੰ ਅਸੀਂ ਜਾਰੀ ਰੱਖਣ ਲਈ ਇਹ ਪਹਿਲਾ ਉਪਰਾਲਾ ਫਿਰ ਦੁਬਾਰੇ ਮਤਲਬ ਟੁੱਟੀ ਗੰਢਣ ਦੀ ਸ਼ੁਰੂਆਤ ਕੀਤੀ ਹੈ ਜੀ।
ਤੇ ਕੀ ਕੀ ਮੁਕਾਬਲੇ ਕਰਵਾਏ ਗਏ ਇਹਦੇ ਵਿੱਚ?
ਇਹਦੇ ਵਿੱਚ ਸੁੰਦਰ ਲਿਖਾਈ ਦਾ ਸੀ ਜੀ, ਪੇਂਟਿੰਗ ਦਾ ਸੀ ਤੇ ਕਵਿਤਾ ਦਾ ਮੁਕਾਬਲਾ ਸੀ ਜੀ, ਜਿਹਦੇ ਵਿੱਚ ਪੋਜੀਸ਼ਨ ਹਾਸਲ ਕਰਨ ਵਾਲੇ ਬੱਚਿਆਂ ਨੂੰ ਇਨਾਮ ਵਗੈਰਾ ਦਿੱਤਾ ਗਿਆ ਜੀ।
ਕਿੰਨੀ ਕੁ ਪਾਰਟੀਸਪੇਸ਼ਨ ਹੋਈ ਹੈ ਇਹਦੇ ਵਿੱਚ?
ਪਾਰਟੀਸਪੇਸ਼ਨ 92 ਬੱਚਿਆਂ ਦੀ ਹੋਈ ਹੈ ਜੀ, ਤਿੰਨ ਚਾਰੇ ਪ੍ਰਾਇਮਰੀ ਸਕੂਲਾਂ ਚੋਂ ਅਲੱਗ-ਅਲੱਗ ਮਤਲਬ ਖੇਤਰ ਦੇ ਵਿੱਚ ਉਹਨਾਂ ਨੂੰ ਮੁਕਾਬਲੇ 'ਚ ਉਹਨਾਂ ਨੇ ਹਿੱਸਾ ਲਿਆ ਜੀ, ਤਿੰਨਾਂ ਮੁਕਾਬਲਿਆਂ ਦੇ ਵਿੱਚ।
ਦੇ ਪ੍ਰੋਗਰਾਮਾਂ ਵਾਸਤੇ ਜਾਂ ਪਿੰਡ ਦੀ ਪੰਚਾਇਤ ਨੂੰ ਜਾਂ ਆਪਣੇ ਸਹਿਯੋਗੀਆਂ ਨੂੰ ਕੀ ਅਪੀਲ ਕਰੋਗੇ?
ਸਾਰਿਆਂ ਨੂੰ, ਪਿੰਡ ਵਾਸੀਆਂ ਨੂੰ ਇਹੀ ਅਪੀਲ ਹੈ ਵੀ ਸਭ ਤੋਂ ਜ਼ਰੂਰੀ ਜਿਹੜਾ ਮਕਸਦ ਇਸ ਲਾਇਬ੍ਰੇਰੀ ਦਾ ਹੈ, ਉਹ ਇੱਥੇ ਆ ਕੇ ਪਾਠਕ ਬਣ ਕੇ ਪੜ੍ਹਨ ਜੀ, ਜਿਹੜਾ ਲਾਇਬ੍ਰੇਰੀ ਦਾ ਮੁੱਖ ਮਕਸਦ ਹੈ। ਅਸੀਂ ਇਸ ਲਾਇਬ੍ਰੇਰੀ 'ਚ ਇਹ ਪ੍ਰੋਗਰਾਮ ਕਰਾਉਣ ਦਾ ਵੀ ਇਹੀ ਉਦੇਸ਼ ਹੈ ਵੀ ਇਹ ਜਿਹੜੇ ਬੱਚੇ ਨੇ ਨਵੀਂ ਪੀੜ੍ਹੀ ਦੇ, ਉਹਨਾਂ ਨੂੰ ਲਾਇਬ੍ਰੇਰੀ ਨਾਲ ਕਿਵੇਂ ਜੋੜਿਆ ਜਾ ਸਕਦਾ ਹੈ। ਇਹ ਸਾਡੀ ਇਹ ਕੋਸ਼ਿਸ਼ ਰਹੂਗੀ, ਆਉਣ ਵਾਲੇ ਸਮੇਂ 'ਚ ਵੀ ਰਹੂ। ਤੇ ਇਹ ਪਹਿਲਾ ਜਿਹੜਾ ਪ੍ਰੋਗਰਾਮ ਕਰਾਇਆ, ਇਹਦੇ ਥਰੂ ਵੀ ਅਸੀਂ ਬੱਚਿਆਂ ਨੂੰ ਇਹੀ ਸੁਨੇਹਾ ਦੇਣ ਦਾ ਯਤਨ ਕੀਤਾ ਹੈ ਵੀ ਉਹ ਲਾਇਬ੍ਰੇਰੀ ਨਾਲ ਜੁੜਨ ਜੀ। ਤੇ ਇਹ ਪ੍ਰੋਗਰਾਮ ਨੂੰ ਅਸੀਂ ਦਾਇਰਾ ਹੋਰ ਵਧਾਵਾਂਗੇ। ਪਿੰਡ ਦੇ ਸਾਰੇ ਪ੍ਰਾਈਵੇਟ ਸਕੂਲ ਨੇ, ਆਉਣ ਵਾਲੇ ਸਮੇਂ 'ਚ ਜਿਹੜੇ ਇਲਾਕੇ ਦੇ ਸਕੂਲ ਨੇ, ਚਾਹੇ ਉਹ ਸਰਕਾਰੀ ਹੋਣ ਚਾਹੇ ਪ੍ਰਾਈਵੇਟ, ਬੱਚਿਆਂ ਨੂੰ ਲਾਇਬ੍ਰੇਰੀ ਨਾਲ ਜੋੜਨ ਦਾ ਮਤਲਬ ਮੇਨ ਮਕਸਦ ਸਾਡਾ ਇਹੀ ਰਹਿਣਾ ਜੀ।
ਕੀ ਲੱਗਦਾ ਜੀ, ਹੋਰ ਪਿੰਡਾਂ ਦੇ ਵਿੱਚ ਵੀ ਬੱਚਿਆਂ ਨੂੰ ਉਤਸ਼ਾਹਿਤ ਲਾਇਬ੍ਰੇਰੀਆਂ ਖੁੱਲ੍ਹਣੀਆਂ ਚਾਹੀਦੀਆਂ ਨੇ ਤਾਂ ਕਿ ਜਿਹੜੇ ਬੱਚੇ ਇੱਧਰ ਨੂੰ ਜੁੜਨ?
ਬਿਲਕੁਲ ਜੀ, ਜਿਵੇਂ ਮੋਬਾਈਲ ਕਲਚਰ ਜਾਂ ਨੈੱਟ ਕਲਚਰ ਵੱਧਦਾ ਜਾ ਰਿਹਾ ਹੈ, ਉਹਨਾਂ ਚੋਂ ਅਲੱਗ ਕਰਨ ਲਈ, ਉਹਨਾਂ ਨੂੰ ਤੋੜਨ ਲਈ ਸਿਰਫ ਲਾਇਬ੍ਰੇਰੀ ਆਪਣੇ ਕੋਲ ਇੱਕ ਇਹੋ ਜਿਹਾ ਸਾਧਨ ਹੈ ਜਿਨ੍ਹਾਂ ਰਾਹੀਂ ਆਪਾਂ ਬੱਚਿਆਂ ਨੂੰ ਉਸ ਕਲਚਰ ਚੋਂ ਕੱਢ ਕੇ ਨਵੀਂ ਦਿਸ਼ਾ ਦੇ ਸਕਦੇ ਹਾਂ। ਮੈਨੂੰ ਉਮੀਦ ਹੈ ਵੀ ਜੇ ਸਾਰੇ ਸਰਪੰਚ ਜਾਂ ਪਿੰਡ ਦੇ ਸਹਿਯੋਗੀ ਸੱਜਣ ਹਰੇਕ ਪਿੰਡ 'ਚ ਆਪਦੇ ਆਪਦੇ ਇਹ ਕੋਸ਼ਿਸ਼ ਕਰਨ, ਤਾਂ ਮਤਲਬ ਨਵੀਂ ਪੀੜ੍ਹੀ ਨੂੰ ਲਾਇਬ੍ਰੇਰੀ ਨਾਲ ਜੋੜਿਆ ਜਾ ਸਕਦਾ ਹੈ। ਹਰੇਕ ਸਕੂਲ ਪਿੰਡ 'ਚ ਇਹ ਲਾਇਬ੍ਰੇਰੀਆਂ ਖੁੱਲ੍ਹਣੀਆਂ ਜ਼ਰੂਰੀ ਨੇ ਜੀ, ਬਹੁਤ ਜ਼ਰੂਰੀ ਨੇ ਸਰ।
ਹਾਂਜੀ ਲਾਡੀ ਜੀ, ਕਿਸ ਤਰ੍ਹਾਂ ਦਾ ਜਿਹੜਾ ਇਹ ਆਪਾਂ ਲਾਇਬ੍ਰੇਰੀਆਂ ਨੂੰ ਦੇਖੀਏ ਤਾਂ ਬਹੁਤ ਤੁਹਾਡੇ ਤਾਂ ਚੱਲ ਠੀਕ ਹੈਗਾ, ਬਾਕੀ ਬਹੁਤ ਪਿੰਡਾਂ ਦੇ ਵਿੱਚ ਹੈ ਨਹੀਂ ਗੇ ਲਾਇਬ੍ਰੇਰੀਆਂ, ਉਹਨਾਂ ਨੂੰ ਕੀ ਕਹੋਗੇ ਤੇ ਪੰਚਾਇਤਾਂ ਨੂੰ ਕੀ ਅਪੀਲ ਕਰੋਗੇ ਇਸ ਬਾਰੇ?
ਹੂੰ ਹੂੰ ਨਹੀਂ, ਮੈਂ ਤਾਂ ਪੰਚਾਇਤਾਂ ਨੂੰ ਵੀ ਤੇ ਸਰਕਾਰ ਨੂੰ ਵੀ ਇਹੀ ਬੇਨਤੀ ਕਰਦਾ ਕਿ ਪਿੰਡਾਂ 'ਚ ਜਿਵੇਂ ਹੋਰ ਦਫ਼ਤਰ ਵਗੈਰਾ ਲੋਕਾਂ ਨੇ ਸਕੀਮਾਂ ਦੇ ਖੋਲ੍ਹੇ ਹੋਏ ਨੇਗੇ, ਕੈਫੇ ਖੋਲ੍ਹੇ ਹੋਏ ਨੇਗੇ, ਉਸੇ ਤਰ੍ਹਾਂ ਹਰ ਪਿੰਡ 'ਚ ਵੱਡੀ ਲਾਇਬ੍ਰੇਰੀ ਹੋਣੀ ਚਾਹੀਦੀ ਹੈ, ਕਿਉਂਕਿ ਕਿਤਾਬਾਂ ਹੀ ਮਨੁੱਖ ਦਾ ਇੱਕ ਵਧੀਆ ਦੋਸਤ ਨੇ, ਜਿੱਥੋਂ ਬੰਦੇ ਨੇ ਪੜ੍ਹ ਕੇ ਕਿਤਾਬਾਂ ਨੂੰ ਕੁਝ ਸਿੱਖਣਾ ਹੁੰਦਾ, ਵਧੀਆ ਮਨੁੱਖ ਬਣਨਾ ਹੁੰਦਾ ਹੈਗਾ।
ਹੂੰ ਹੂੰ
ਸੋ ਮੈਂ ਤਾਂ ਇਹੀ ਬੇਨਤੀ ਕਰੂੰਗਾ ਕਿ ਸਾਰੇ ਪਿੰਡਾਂ 'ਚ ਲਾਇਬ੍ਰੇਰੀਆਂ ਹੋਣੀਆਂ ਚਾਹੀਦੀਆਂ ਨੇ, ਬਿਲਕੁਲ ਜੁੜਨਾ ਚਾਹੀਦਾ ਜੀ।
ਲਾਇਬ੍ਰੇਰੀ ਨਾਲ ਜੁੜਨਾ ਚਾਹੀਦਾ। ਅਖਬਾਰ ਲਾਇਬ੍ਰੇਰੀ ਦੇ ਵਿੱਚ ਬਹੁਤ ਘੱਟ ਗਿਆ, ਲੋਕ ਪਾਠਕ ਘੱਟ ਗਏ, ਇਹਦੇ ਪੜ੍ਹਨ ਤੋਂ ਹਰੇਕ ਚੱਲਦਾ, ਠੀਕ ਹੈ, ਜ਼ਿਆਦਾਤਰ ਲੋਕ ਨੇ ਜਿਹੜੇ ਮੋਬਾਈਲਾਂ ਦੇ ਨਾਲ ਜੁੜ ਚੁੱਕੇ ਨੇ।
ਉਹ ਸੋਸ਼ਲ ਮੀਡੀਆ ਦਾ ਪ੍ਰਭਾਵ ਹੀ ਇੰਨਾ ਹੋ ਗਿਆ ਕਿ ਲੋਕ ਪੜ੍ਹਨ ਵਾਲੇ ਪਾਸਿਓਂ ਥੋੜ੍ਹਾ ਜਿਹਾ ਕਤਰਾਉਂਦੇ ਨੇ। ਇਸੇ ਕਰਕੇ ਸਾਡਾ ਉਪਰਾਲਾ ਹੈ ਕਿ ਲੋਕ, ਬੱਚੇ ਨੇ ਜਿਹੜੇ, ਨੌਜਵਾਨ ਨੇ ਜਿਹੜੇ, ਉਹ ਲਾਇਬ੍ਰੇਰੀਆਂ ਨਾਲ ਜੁੜਨ ਅਤੇ ਉੱਥੋਂ ਇੱਕ ਵਧੀਆ ਸਾਹਿਤ ਪੜ੍ਹਨ।
ਹਾਂਜੀ,
ਕੀ ਕਹੋਗੇ ਜਿਵੇਂ ਕਿ ਛਾਜਲੀ ਦੇ ਵਿੱਚ ਇੱਕ ਲਾਇਬ੍ਰੇਰੀ, ਜਿਹੜੇ ਬੱਚੇ ਨੇ, ਨੌਜਵਾਨ ਬੱਚੇ ਨੇ ਜਿਹੜੇ, ਮਤਲਬ ਆਪਾਂ ਗੱਲ ਕਰੀਏ ਗੇਮਾਂ ਵਾਲੇ ਪਾਸੇ ਜਾਂ ਆਪਾਂ ਲਾਇਬ੍ਰੇਰੀ ਵਾਲੇ ਪਾਸੇ ਨੂੰ ਜੋੜਨ ਵਾਸਤੇ ਕੀ ਲੋਕਾਂ ਨੂੰ ਅਪੀਲ ਕਰੋਗੇ?
ਪਹਿਲੀ ਗੱਲ ਤਾਂ ਸਾਰਿਆਂ ਨੂੰ, ਤੁਹਾਨੂੰ ਪ੍ਰੈਸ ਨੂੰ ਤੇ ਸਾਰੇ ਜੋ ਮੁੱਖ ਮਹਿਮਾਨ ਸਾਹਿਬਾਨ ਆਏ ਸੀ, ਸਾਰਿਆਂ ਨੂੰ ਜੀ ਆਇਆਂ ਨੂੰ ਲਾਇਬ੍ਰੇਰੀ ਕਮੇਟੀ ਦੇ ਵੱਲੋਂ। ਤੇ ਦੂਜਾ ਇਹ ਕਹਿੰਦੇ ਆ ਵੀ ਜੋ ਲਾਇਬ੍ਰੇਰੀਆਂ ਨੇ, ਪਹਿਲੀ ਗੱਲ ਤਾਂ ਪਿੰਡਾਂ ਦੇ ਵਿੱਚ ਬਹੁਤ ਹੀ ਘੱਟ ਨੇ, ਤੇ ਇਹ ਹੈਗੀ ਹੈ, ਜਿੱਥੇ ਜਿੱਥੇ ਹੈਗੀਆਂ ਨੇ ਉੱਥੇ ਉੱਥੇ ਸਾਰੇ ਲੋਕਾਂ ਨੂੰ, ਪੰਚਾਇਤਾਂ ਨੂੰ ਸਹਿਯੋਗ ਦੇਣ ਦੀ ਲੋੜ ਹੈ। ਜਿੱਥੇ ਤੱਕ ਗੇਮਾਂ ਦੀ ਗੱਲ ਹੈ, ਗੇਮਾਂ ਵਾਸਤੇ ਸਾਡੇ ਗਰਾਊਂਡ ਬਣੇ ਹੋਏ ਨੇ, ਬਾਕੀ ਪਿੰਡਾਂ 'ਚ ਵੀ ਬਹੁਤ ਗਰਾਊਂਡ ਨੇ, ਪਰ ਲਾਇਬ੍ਰੇਰੀਆਂ ਦੀ ਪਿੰਡਾਂ ਦੇ ਵਿੱਚ ਬਹੁਤ ਘੱਟ ਹੈ। ਇਸ ਲਾਇਬ੍ਰੇਰੀ ਦੇ ਵਾਸਤੇ ਜਿਹੜੀ ਸਾਡੀ ਕਮੇਟੀ ਹੈ, ਇਹਨੇ ਬਹੁਤ ਮਿਹਨਤ ਕੀਤੀ ਹੈ। ਪਹਿਲਾਂ ਇਹ 1978 ਤੋਂ ਲੈ ਕੇ ਬਾਜ਼ਾਰ ਦੇ ਵਿੱਚ ਲਾਇਬ੍ਰੇਰੀ ਚੱਲਦੀ ਆਈ। ਫਿਰ ਜਦੋਂ ਇਹ ਲਾਇਬ੍ਰੇਰੀ ਅਸੀਂ 17-18 ਦੇ ਵਿੱਚ ਇੱਥੇ ਲੈ ਕੇ ਆਏ, ਇੱਥੇ ਕੱਟਿਆ ਜਿਹਾ ਕਮਰਾ ਸੀਗਾ, ਡੂੰਘਾ, ਪਾਣੀ ਵੜ ਜਾਂਦਾ ਸੀ। ਉਸ ਤੋਂ ਬਾਅਦ ਮਾਨ ਸਾਹਿਬ ਦੀ ਸਰਕਾਰ ਆਈ, ਮਾਨ ਸਾਹਿਬ ਨੇ, ਸੌਰੀ ਸਰਕਾਰ ਨੇ, ਜਦੋਂ ਮਾਨ ਸਾਹਿਬ MP ਸੀਗੇ ਨਾ, ਤਾਂ ਉਹਨਾਂ ਦਾ ਇੱਥੇ ਇੱਕ ਪ੍ਰੋਗਰਾਮ ਸੀਗਾ ਜੂਨ 19 ਦੇ ਵਿੱਚ, ਉਹਨਾਂ ਨੂੰ ਅਸੀਂ ਇਸ ਦੀ ਸਥਿਤੀ ਦਿਖਾਈ ਤੇ ਉਸ ਸਮੇਂ ਉਹਨਾਂ ਨੇ ਸਾਨੂੰ 5 ਲੱਖ ਰੁਪਇਆ MP fund ਦੇ ਵਿੱਚੋਂ ਦੇਣ ਦਾ ਐਲਾਨ ਕੀਤਾ। ਤੇ ਕਰੋਨਾ ਦਾ ਕਾਰਜਕਾਲ ਆ ਗਿਆ ਤੇ ਉਸ ਦਿਨ, ਉਹਨਾਂ ਦਿਨਾਂ ਦੇ ਵਿੱਚ 2 ਸਾਲ 3 ਸਾਲ ਇਸ ਤਰ੍ਹਾਂ ਹੀ ਬੀਤ ਗਏ। ਫਿਰ 22 ਦੇ ਵਿੱਚ ਇਸ ਦੀ ਸ਼ੁਰੂਆਤ ਹੋਈ, ਇਹ ਹੋਇਆ। ਫਿਰ ਉਸ ਤੋਂ ਬਾਅਦ ਚੀਮਾ ਸਾਹਿਬ ਨੂੰ ਅਸੀਂ ਬੇਨਤੀ ਕੀਤੀ, 5 ਲੱਖ ਰੁਪਇਆ ਉਹਨਾਂ ਨੇ ਦਿੱਤਾ। ਸਰਕਾਰ ਦਾ ਅਸੀਂ ਧੰਨਵਾਦ ਕਰਦੇ ਹਾਂ ਤੇ ਅਸੀਂ ਅਪੀਲ ਕਰਦੇ ਹਾਂ ਕਿ ਹੋਰ ਵੀ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਲਾਇਬ੍ਰੇਰੀਆਂ ਬਣਾਈਆਂ ਜਾਣ, ਤਾਂ ਕਿ ਛੋਟੇ ਬੱਚੇ ਨੇ ਜਿਹੜੇ ਇਤਿਹਾਸ ਨਾਲ, ਲਿਟਰੇਚਰ ਨਾਲ ਜੁੜਨ, ਇੱਥੇ ਅਖਬਾਰ, ਮੈਗਜ਼ੀਨ ਆਮ ਲੋਕ ਪੜ੍ਹਨ। ਧੰਨਵਾਦ ਜੀ।
ਹਰਵਿੰਦਰ ਮੰਡੇਰ ਜੀ, ਚੇਅਰਮੈਨ ਸਾਹਿਬ।
ਠੀਕ ਹੋ?